ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਆਪਾਂ ਇੱਕ ਪਹਿਲਾਂ ਵੀਡੀਓ ਅਪਲੋਡ ਕੀਤੀ ਸੀ ਭੈਣ ਸੁੱਖ ਦੇ ਬਾਰੇ, ਜੋ ਕਿ ਇਸ ਦੁਨੀਆ ਦੇ ਵਿੱਚੋਂ ਚਲੇ ਗਏ ਆ, ਹਨਾ, ਉਹਨਾਂ ਦੀ ਮੌਤ ਹੋ ਚੁੱਕੀ ਆ। ਤੇ ਇਹ ਕਦੇ ਵੀ ਪੂਰਾ ਹੋਣ ਵਾਲਾ ਘਾਟਾ ਨਹੀਂ ਗਾ। ਹਾਲਾਂਕਿ ਉਹਨਾਂ ਦੇ ਪਰਿਵਾਰ ਦਾ ਤਾਂ ਇੱਕਦਮ ਘਰ ਮੂਧਾ ਹੀ ਵੱਜ ਗਿਆ, ਕਿਉਂਕਿ ਸਭ ਤੋਂ ਵੱਧ ਦੁੱਖ ਉਹਨਾਂ ਦੇ ਪਰਿਵਾਰ ਨੂੰ ਹੀ ਹੈ, ਕਿਉਂਕਿ ਪਿੱਛੇ ਛੋਟੇ ਛੋਟੇ ਬੱਚੇ ਵੀ ਆ, ਹਨਾ। ਆਪਾਂ ਤੁਹਾਨੂੰ ਦੱਸ ਦਈਏ ਕਿ ਸੁੱਖ ਭੈਣ ਦੇ ਵਿਆਹ ਹੋਏ ਨੂੰ 13 ਸਾਲ ਹੋ ਗਏ ਸੀ ਤੇ ਉਹਨਾਂ ਦੇ ਦੋ ਬੱਚੇ ਸੀ, ਇੱਕ ਬੇਟੀ ਤੇ ਇੱਕ ਬੇਟਾ ਸੀਗਾ, ਜੋ ਕਿ ਬਹੁਤ ਹੀ ਵਧੀਆ ਸੁਭਾਅ ਭੈਣ ਦਾ ਸੀਗਾ। ਤੇ ਉਸ ਦੇ ਹਸਬੈਂਡ ਸੀਗੇ ਉਹ ਕੈਪਟਨ ਸਿੰਘ, ਉਹ 7 ਸਾਲਾਂ ਬਾਅਦ ਹੁਣ ਮਲੇਸ਼ੀਆ ਤੋਂ ਵਾਪਸ ਆਏ ਸੀਗੇ। ਆਪਾਂ ਉਹਨਾਂ ਦਾ ਵਲੌਗ ਵੀ ਦੇਖਿਆ ਵਾ, ਹਨਾ, ਵੀ 7 ਸਾਲਾਂ ਬਾਅਦ ਮਲੇਸ਼ੀਆ ਤੋਂ ਆਏ ਆ ਤੇ ਉਹਨਾਂ ਨੇ ਕੀ ਬਹੁਤ ਸਾਰੇ ਗਿਫਟ ਲੈ ਕੇ ਆਏ ਆ ਸਾਰਿਆਂ ਲਈ। ਕਿੰਨੇ ਮਤਲਬ ਕਿ ਠੰਡੇ ਸੁਭਾਅ ਦੇ ਆ ਉਹ, ਹਨਾ, ਉਹਨਾਂ ਦਾ ਨੇਚਰ ਕਿੰਨਾ ਵਧੀਆ ਵਾ ਤੇ ਸਾਰਿਆਂ ਨੇ ਉਹਨਾਂ ਦੀ ਵੀਡੀਓਜ਼ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਵੀ ਉਹਨਾਂ ਦੇ ਹਸਬੈਂਡ ਸਭ ਲਈ ਹੀ ਕੁਛ ਨਾ ਕੁਛ ਲੈ ਕੇ ਆਏ ਆ ਤੇ ਸਪੈਸ਼ਲ ਸੁੱਖ ਲਈ ਕਿੰਨਾ ਕੁਛ ਲੈ ਕੇ ਆਏ ਆ, ਹਨਾ। ਤੇ ਪਰ ਉਹਨਾਂ ਦੀ ਜਿਹੜੀ ਹੁਣ ਪੇਕਾ ਫੈਮਿਲੀ ਆ, ਸੁੱਖ ਦੀ ਪੇਕਾ ਫੈਮਿਲੀ ਆ, ਉਹ ਬਹੁਤ ਹੀ ਗਲਤ ਇਲਜ਼ਾਮ ਲਗਾ ਰਹੇ ਆ ਸੁੱਖ ਦੇ ਹਸਬੈਂਡ ਦੇ ਉੱਤੇ, ਘਰ ਵਾਲੇ ਤੇ ਬਹੁਤ ਹੀ ਗਲਤ ਇਲਜ਼ਾਮ ਲਗਾ ਰਹੇ ਆ। ਉਹ ਕਹਿ ਰਹੇ ਆ ਕਿ ਸਾਡੀ ਬੇਟੀ ਨੂੰ ਵੀ ਸਾਡੇ ਜਵਾਈ ਨੇ ਮਾਰਿਆ, ਜੋ ਕਿ ਬਹੁਤ ਹੀ ਗਲਤ ਇਲਜ਼ਾਮ ਆ। ਆਪਾਂ ਤੁਹਾਨੂੰ ਦੱਸ ਦਈਏ ਵੀ ਕੈਪਟਨ ਜਿਹੜਾ ਪਿੰਦਰ ਵੀਰ ਜੀ ਆਪਾਂ ਵੀਡੀਓਜ਼ ਦੇ ਵਿੱਚ ਵੇਖਦੇ ਆ, ਉਹਨਾਂ ਦਾ ਛੋਟਾ ਭਰਾ ਵਾ, ਠੀਕ ਆ। ਜਿਹੜੀ ਪ੍ਰੀਤ ਭੈਣ ਆ, ਹਨਾ, ਉਸ ਦੀ ਸੁੱਖ ਦਰਾਣੀ ਲੱਗਦੀ ਆ। ਇੱਕ ਹੀ ਪਰਿਵਾਰ ਦੇ ਆ, ਸਕੇ ਭਾਈ ਆ, ਹਨਾ, ਸਕੀਆਂ ਦਰਾਣੀਆਂ ਜਠਾਣੀਆਂ ਵਾ, ਤਾਂ ਫਿਰ ਆਪਾਂ ਨੂੰ ਪਤਾ ਹੀ ਆ, ਹਨਾ। ਕੱਲ੍ਹ ਦੀ ਉਹਨਾਂ ਦੀ ਵੀਡੀਓ ਵੀ ਕੋਈ ਵੀ ਅਪਲੋਡ ਨਹੀਂ ਹੋਈ, ਕਿਸੇ ਵੀ ਚੈਨਲ ਦੇ ਉੱਤੇ ਅਪਲੋਡ ਨਹੀਂ ਹੋਈ, ਕਿਉਂਕਿ ਐਡੀ ਵੱਡੀ ਘਟਨਾ ਘਟ ਗਈ ਹੈ, ਵੀਡੀਓ ਤਾਂ ਕਿਵੇਂ ਹੋ ਜੂਗੀ, ਹਨਾ, ਆ ਜੂਗੀ। ਤੇ ਪਰ ਉਹਨਾਂ ਦੀ ਜਿਹੜੀ ਫੈਮਿਲੀ ਦੇ ਉੱਤੇ ਗਲਤ ਇਲਜ਼ਾਮ ਲੱਗ ਰਹੇ ਆ ਉਹਨਾਂ ਦੇ ਘਰ ਵਾਲੇ ਦੇ ਉੱਤੇ, ਜੋ ਕਿ ਉਸ ਦੀ ਹੁਣ ਪੇਕਾ ਫੈਮਿਲੀ ਵੀ ਲਗਾ ਰਹੀ ਹੈ ਇਲਜ਼ਾਮ, ਜੋ ਕਿ ਬਹੁਤ ਹੀ ਜ਼ਿਆਦਾ ਗਲਤ ਆ। ਉਹ ਕਹਿ ਰਹੇ ਆ ਕਿ ਸਾਡੀ ਬੇਟੀ ਨੂੰ ਉਹ ਕੁੱਟਦਾ ਮਾਰਦਾ ਹੁੰਦਾ ਸੀ, ਸਾਡਾ ਜਵਾਈ ਕੁੱਟਦਾ ਮਾਰਦਾ ਹੁੰਦਾ ਸੀ। ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ, ਉਸ ਦਾ ਘਰ ਵਾਲਾ 7 ਸਾਲ ਤੋਂ ਬਾਅਦ ਹੁਣ ਘਰ ਆਇਆ ਸੀਗਾ, 3-4 ਦਿਨ ਹੀ ਹੋਏ ਆ, ਤੇ ਉਸ ਨੇ ਕੁੱਟ ਕਿਹੜੇ ਟਾਈਮ 'ਚ ਦਿੱਤਾ ਹੋਊਗਾ, ਹਨਾ। ਇਹ ਵੀ ਗਲਤ ਗੱਲ ਹੈ, ਇਲਜ਼ਾਮ ਲੱਗ ਰਹੇ ਆ। ਫਿਰ ਉਹ ਕਹਿ ਰਹੇ ਆ ਕਿ ਵੀ ਇਸ ਨੂੰ ਫੋਨ ਨਹੀਂ ਕਰਦਾ ਹੁੰਦਾ ਸੀ। ਪਿੰਦਰ ਵੀਰ ਜੀ ਹੋਰੀ ਕਹਿ ਰਹੇ ਆ ਕਿ ਸਾਡੇ ਕੋਲ ਸਾਰੀਆਂ ਡਿਟੇਲਸ ਪਈਆਂ, ਕਾਲਸ ਡਿਟੇਲਸ ਪਈਆਂ ਵਾ, ਜਿਸ ਵੀ ਸਾਨੂੰ ਵੀ ਅਸੀਂ ਸਾਬਿਤ ਕਰ ਸਕਦੇ ਹਾਂ ਵੀ ਫੋਨ ਲਾਉਂਦਾ ਸੀ ਜਾਂ ਨਹੀਂ ਲਾਉਂਦਾ ਸੀਗਾ। ਉਹਨਾਂ ਦੀ ਖੁਦ ਹੀ ਬੇਟੀ ਨੇ ਇਹ ਬਿਆਨ ਦਿੱਤਾ ਕਿ ਮੇਰਾ ਪਾਪਾ ਦੇ ਦਿਨ ਵਿੱਚ ਤਿੰਨ ਚਾਰ ਵਾਰ ਫੋਨ ਲਾਉਂਦਾ ਹੀ ਹੁੰਦਾ ਸੀਗਾ। ਫਿਰ ਉਹ ਇਲਜ਼ਾਮ ਲਗਾ ਰਹੇ ਆ ਕਿ ਸਾਡੀ ਬੇਟੀ ਨੂੰ ਪੈਸੇ ਨਹੀਂ ਭੇਜਦਾ ਹੁੰਦਾ ਸੀ, ਤੇ ਉਹਨਾਂ ਕੋਲੇ ਬੈਂਕ ਸਟੇਟਮੈਂਟ ਵੀ ਪਈਆਂ ਵਾ ਪਿੰਦਰ ਵੀਰ ਹੋਰਾਂ ਕੋਲੇ ਕਿ ਉਹਨਾਂ ਨੇ ਕਿੰਨੇ ਪੈਸੇ ਹੁਣ ਤੱਕ ਭੇਜੇ ਆ।
ਹੁਣ ਉਸਦੇ ਪੂਰੀ ਹੋਣ ਤੋਂ ਬਾਅਦ, ਸੁੱਖ ਦੇ ਚਲੇ ਜਾਣ ਤੋਂ ਬਾਅਦ ਉਹਨਾਂ ਦੀ ਪੇਕਾ ਫੈਮਿਲੀ ਕਿਵੇਂ ਨਾ ਕਿਵੇਂ, ਕਿਵੇਂ ਨਾ ਕਿਵੇਂ ਕਰਕੇ ਉਹਨਾਂ ਦੇ ਹਸਬੈਂਡ ਕੈਪਟਨ ਸਿੰਘ ਨੂੰ ਫਸਾ ਹੀ ਰਹੇ ਆ, ਜੋ ਕਿ ਬਹੁਤ ਗਲਤ ਆ। ਉਸਦੀ ਪੇਕਾ ਫੈਮਿਲੀ ਕਹਿ ਰਹੀ ਹੈ ਕਿ ਸਾਡੀ ਬੇਟੀ ਨੂੰ ਹੈ ਨਾ ਮਾਰ ਕੇ ਇੱਥੇ ਹਸਪੀਟਲ ਦੇ ਵਿੱਚ ਲੈ ਕੇ ਆਂਦਾ। ਹਾਲਾਂਕਿ ਉਹਨਾਂ ਪਿੰਦਰ ਵੀਰ ਹੋਣਾਂ ਨੇ ਬਿਆਨ ਦਿੱਤੇ ਆ ਕਿ ਜਦੋਂ ਉਹਨਾਂ ਦੀ ਅਸੀਂ ਫੋਨ ਲਾਇਆ ਸੀਗਾ ਕਿ ਵੀ ਭਾਈ ਤੁਹਾਡੀ ਬੇਟੀ ਨੇ ਵੀ ਕੋਈ ਜ਼ਹਿਰੀਲੀ ਚੀਜ਼ ਖਾ ਲਈ ਆ ਤੇ ਅਸੀਂ ਉਸ ਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ, ਵੀ ਉਹਨਾਂ ਕੋਲੇ ਸਬੂਤ ਵੀ ਪਏ ਆ। ਹਾਲਾਂਕਿ ਉਹ ਝੂਠ ਬੋਲ ਰਹੇ ਆ ਵੀ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਗਾ, ਵੀ ਸਾਡੇ ਤੋਂ ਚੋਰੀ ਰੱਖੀ ਵੀ ਜਾਂ ਇੱਦਾਂ ਵਾ, ਵੀ ਜਾਂ ਇਹਨੂੰ ਮਾਰਤਾ ਜਾਂ ਇੰਜੈਕਸ਼ਨ ਲਾਤਾ। ਇਹ ਬਹੁਤ ਹੀ ਗਲਤ ਇਲਜ਼ਾਮ ਲੱਗ ਰਹੇ ਆ ਉਸ ਦੇ ਸੁੱਖ ਦੇ ਘਰ ਵਾਲੇ ਤੇ ਕੈਪਟਨ ਸਿੰਘ ਤੇ। ਹਾਲਾਂਕਿ ਜਿੰਨਾ ਪਰ ਦੁੱਖ ਉਹਨਾਂ ਦੀ ਪੇਕਾ ਫੈਮਿਲੀ ਆ, ਉਸ ਤੋਂ ਦੁੱਗਣਾ ਦੁੱਖ ਨਾ ਉਹਨਾਂ ਦੇ ਪਰਿਵਾਰ ਨੂੰ ਹੈਗਾ ਗਾ, ਕਿਉਂਕਿ ਬੱਚਿਆਂ ਨੂੰ ਮਾਂ ਛੱਡ ਕੇ ਗਈ ਆ, ਬੱਚਿਆਂ ਨੂੰ ਮਾਂ ਦੁਬਾਰਾ ਨਹੀਂ ਮਿਲਣੀ ਗੀ, ਹੈ ਨਾ। ਇੱਕ ਸੱਸ ਨੂੰ ਨੂੰਹ ਨਹੀਂ ਮਿਲਣੀ ਗੀ ਤੇ ਇੱਕ ਘਰ ਵਾਲੇ ਨੂੰ ਇੱਕ ਪਤਨੀ ਨਹੀਂ ਮਿਲਣੀ ਗੀ, ਹੈ ਨਾ। ਇਹ ਦੁੱਖ ਦਾ ਟਾਈਮ ਆ, ਪਰ ਉੱਪਰੋਂ ਉਸਦਾ ਜਿਹੜਾ ਵਾ ਪੇਕਾ ਪਰਿਵਾਰ ਆ ਸੁੱਖ ਦਾ, ਉਹਨਾਂ ਨੂੰ ਥਾਣਿਆਂ ਵਿੱਚ ਘੜੀਸ ਰਿਹਾ ਵਾ, ਜੋ ਕਿ ਬਹੁਤ ਹੀ ਗਲਤ ਗੱਲ ਆ। ਪਰ ਹੁਣ ਸੁੱਖ ਦਾ ਪੋਸਟਮਾਰਟਮ ਹੋ ਗਿਆ, ਪਰ ਅਜੇ ਉਸ ਦੀ ਰਿਪੋਰਟ ਨਹੀਂ ਆਏਗੀ। ਉਹ ਸਭ ਕੁਛ ਜੋ ਵੀ ਸਾਬਿਤ ਹੋਣਾ ਤਾਂ ਉਹ ਸਭ ਕੁਛ ਰਿਪੋਰਟ 'ਤੇ ਹੀ ਸਾਬਿਤ ਹੋਣਾ ਵਾ, ਜਾਂ ਉਸਨੇ ਕੋਈ ਜ਼ਹਿਰੀਲੀ ਚੀਜ਼ ਖਾਧੀ ਆ ਜਾਂ ਜੋ ਵੀ ਉਸ ਦੀ ਮੌਤ ਦਾ ਕਾਰਨ ਹੋਊਗਾ, ਉਹ ਸਭ ਰਿਪੋਰਟ ਦੇ ਵਿੱਚ ਆ ਹੀ ਜਾਣਾ। ਉਸ ਦਾ ਪੋਸਟਮਾਰਟਮ ਹੋ ਚੁੱਕਿਆ ਵਾ, ਪਰ ਅਜੇ ਤੱਕ ਰਿਪੋਰਟ ਨਹੀਂ ਆਏਗੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਨੂੰ ਹੋਰ ਜਾਣਕਾਰੀ ਮਿਲੀ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।